ਪੰਜਾਬ ਵਿਧਾਨ ਸਭਾ ਚੋਣਾਂ 'ਚ ਅਕਾਲੀ ਦਲ ਨੂੰ ਵੱਡੀ ਹਾਰ ਦਾ ਸਾਹਮਣਾ ਕਰਨਾ ਪਿਆ। ਸਭ ਤੋਂ ਅਹਿਮ ਗੱਲ ਇਹ ਹੈ ਕਿ ਬਹੁਤੇ ਮੰਤਰੀ ਵੀ ਅਕਾਲੀ ਦਲ ਦੇ ਹਾਰ ਗਏ। ਪੰਜਾਬ ਦੇ ਸਿੱਖਿਆ ਮੰਤਰੀ ਦਲਜੀਤ ਸਿੰਘ Cheema, ਜੋ ਅਕਾਲੀ ਦਲ ਦੀ ਸਰਕਾਰ ਸਿੱਖਿਆ ਮੰਤਰੀ ਸੀ, ਉਹ ਵੀ ਚੋਣ ਹਾਰੇ। ਖਾਸ ਤੌਰ ਦੇ ਉੱਤੇ ਉਹ ਰਣਨੀਤੀਕਾਰ ਵੀ ਰਹੇ ਨੇ, ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਨੇੜੇ ਰਹੇ ਨੇ, ਅਕਾਲੀ ਦਲ ਦੇ ਲਈ ਰਣਨੀਤੀ ਬਣਾਉਂਦੇ ਰਹੇ ਨੇ। ਤਾਂ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਇਹੋ ਜਿਹਾ ਹੋਇਆ ਕਿ ਅਕਾਲੀ ਦਲ ਨੂੰ ਇੰਨੀ ਵੱਡੀ ਹਾਰ ਦਾ ਸਾਹਮਣਾ ਕਰਨਾ ਪਿਆ ਔਰ ਅਕਾਲੀ ਦਲ ਦੇ ਮੰਤਰੀ ਹਾਰੇ ਨੇ, ਉਹ ਖੁਦ ਵੀ ਹਾਰੇ ਨੇ, ਉਹ ਕਿਉਂ ਹਾਰੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। Cheema ਸਾਹਿਬ, ਇਹ ਕਿਹਾ ਜਾਂਦਾ ਕਿ ਸਿੱਖਿਆ ਮੰਤਰੀ ਪੰਜਾਬ ਜਿੱਤਦਾ ਹੀ ਨਹੀਂਗਾ ਕਦੇ, ਇਸੇ ਕਰਕੇ ਤੁਸੀਂ ਹਾਰ ਗਏ?
ਨਹੀਂ, ਦੇਖੋ, ਇਹ ਕਿ 10 ਸਾਲ ਤੋਂ ਸਰਕਾਰ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਚੱਲੀ ਔਰ ਇਸ ਗੱਲ ਦਾ ਸਾਨੂੰ ਅੱਜ ਵੀ ਮਾਣ ਹੈ ਕਿ 10 ਸਾਲ ਸਰਕਾਰ ਚੱਲੀ ਹੈ, ਕਿਸੇ ਤਰ੍ਹਾਂ ਦਾ ਕੋਈ ਸਕੈਂਡਲ, ਕੋਈ ਸਕੈਮ ਸਰਕਾਰ ਦੇ ਵਿਰੁੱਧ ਨਹੀਂ ਆਇਆ। ਜਿੱਥੋਂ ਤੱਕ ਡਿਵੈਲਪਮੈਂਟ ਦੀ ਗੱਲ ਹੈ, ਅਨਪ੍ਰੈਸੀਡੈਂਟਡ ਡਿਵੈਲਪਮੈਂਟ ਜਿਹੜੀ ਹੈ ਉਹ 10 ਸਾਲਾਂ ਦੇ ਵਿੱਚ ਹੋਈ ਹੈ, ਜਿਹਨੂੰ ਸਾਡੀ ਆਪੋਜੀਸ਼ਨ ਵੀ ਲੋਕਾਂ ਦੇ ਵਿੱਚ ਨਹੀਂ ਝੁਠਲਾ ਸਕੀ, ਪੰਜਾਬ ਦੀ ਜਨਤਾ ਵੀ ਮੰਨਦੀ। ਪਰ ਇੱਕ ਮਨੁੱਖੀ ਸੁਭਾਅ ਹੈ ਕਿ 10 ਸਾਲ ਜਦੋਂ ਤੁਸੀਂ ਲਗਾਤਾਰ ਪਾਵਰ ਦੇ ਵਿੱਚ ਹੁੰਦੇ ਹੋ ਤੇ ਨਿੱਕੇ ਨਿੱਕੀਆਂ ਗੱਲਾਂ ਕਰਕੇ ਕਈ ਇਹੋ ਜਿਹੇ ਕੰਮ ਵੀ ਹੁੰਦੇ ਆ ਜਿਹੜੇ ਟੈਕਨੀਕਲੀ ਸਰਕਾਰ ਨਹੀਂ ਵੀ ਕਰ ਸਕਦੀ ਹੁੰਦੀ, ਲੇਕਿਨ ਲੋਕਾਂ ਦੀਆਂ ਉਮੀਦਾਂ ਹੁੰਦੀਆਂ, ਮੰਤਰੀਆਂ ਤੋਂ ਵੀ ਹੁੰਦੀਆਂ, ਜਾਤੀ ਤੌਰ 'ਤੇ ਵੀ ਹੁੰਦੀਆਂ ਕਿ ਤੁਹਾਡੀ ਕਨਸਟੀਚੁਐਂਸੀ ਦਾ ਵੀ ਹਰ ਬੰਦਾ ਚਾਹੁੰਦਾ ਹੁੰਦਾ ਕਿ ਜੇ ਤੁਸੀਂ ਮਿਨਿਸਟਰ ਹੋ, ਤੁਸੀਂ ਸਰਕਾਰ 'ਚ ਹੋ, ਤੁਸੀਂ ਸਰਕਾਰ ਦੇ MLA ਹੋ ਰੂਲਿੰਗ ਪਾਰਟੀ ਦੇ, ਤੇ ਹਰ ਕੰਮ ਸਾਡਾ ਤੇ ਜਿਹੜਾ ਭਾਵੇਂ ਉਹ ਜਾਇਜ਼ ਹੋਵੇ, ਨਜਾਇਜ਼ ਹੋਵੇ, ਕਾਨੂੰਨੀ ਹੋਵੇ, ਗੈਰ ਕਾਨੂੰਨੀ ਹੋਵੇ, ਵੀ ਉਹ ਹੋਣਾ ਚਾਹੀਦਾ, ਉਹ ਜਿਹੜਾ ਕਿ ਸੰਭਵ ਨਹੀਂ ਹੁੰਦਾ। ਇਹੀ ਕਾਰਨ ਹੈ ਕਿ ਲਗਾਤਾਰ ਨਿੱਕੇ ਨਿੱਕੀਆਂ ਗੱਲਾਂ ਕਰਕੇ ਕੋਈ ਵੀ ਸਰਕਾਰ ਆਉਂਦੀ ਹੈ, ਅਕਾਲੀ ਦਲ ਦੇ ਵੀ 10 ਸਾਲ ਬਾਅਦ ਜਿਹੜੀ ਹੈਗੀ ਹੈ ਇੰਨੀਆਂ ਸੀਟਾਂ ਘਟੀਆਂ। ਹਰਿਆਣਾ ਦੇ ਵਿੱਚ ਹੁੱਡਾ ਸਾਹਿਬ ਦੀ ਸਰਕਾਰ ਸੀ, ਉਹਨਾਂ ਦੀਆਂ ਵੀ 10 ਸੀਟਾਂ ਰਹਿ ਗਈਆਂ ਸੀ। ਦਿੱਲੀ ਦੇ ਵਿੱਚ ਸ਼ੀਲਾ ਦੀਕਸ਼ਤ ਦੀ ਸਰਕਾਰ ਸੀ, ਉਹਨਾਂ ਦੀਆਂ 3 ਸੀਟਾਂ ਹੀ ਜਿਹੜੀਆਂ ਹੈਗੀਆਂ, ਆਮ ਆਦਮੀ ਪਾਰਟੀ 100% ਹੀ ਸਾਰਾ ਕੁਝ ਉੱਥੇ ਲੈ ਗਈ ਸੀ। ਇਸ ਕਰਕੇ ਕੋਈ ਨਵੀਂ ਗੱਲ ਨਹੀਂ, ਬਹੁਤ ਲੰਬੇ ਸਮੇਂ ਤੋਂ ਤੁਸੀਂ ਦੇਖੋਗੇ ਤੇ 5 ਸਾਲ ਬਾਅਦ ਵੀ ਤਕਰੀਬਨ ਲੋਕੀ ਚੇਂਜ ਭਾਲਣ ਲੱਗ ਜਾਂਦੇ ਆ। ਭਾਵੇਂ
ਮੰਤਰੀਆਂ ਦੇ ਹਾਰਨ ਦਾ ਕਾਰਨ ਤੁਸੀਂ ਕੀ ਮੰਨਦੇ ਹੋ? ਕਿ ਤੁਹਾਡੇ ਤੇ ਜ਼ਿੰਮੇਵਾਰੀਆਂ ਜ਼ਿਆਦਾ ਹੁੰਦੀਆਂ ਨੇ, ਲੋਕਾਂ ਦੀਆਂ ਜ਼ਿਆਦਾ ਉਮੀਦਾਂ ਹੁੰਦੀਆਂ ਨੇ ਮੰਤਰੀਆਂ ਤੋਂ? ਜਿਵੇਂ ਮੈਂ ਪਹਿਲਾਂ ਕਿਹਾ ਕਿ ਸਿੱਖਿਆ ਮੰਤਰੀ ਹਿਸਟਰੀ ਹੈ ਪੰਜਾਬ ਦੀ, ਕਿ ਸਿੱਖਿਆ ਮੰਤਰੀ ਜਿੱਤਦਾ ਨਹੀਂ ਪੰਜਾਬ ਦੇ ਅੰਦਰ, ਤੁਹਾਡਾ ਮਹਿਕਮਾ ਹੀ ਇਹੋ ਜਿਹਾ, ਬਦਲੀਆਂ ਹੋਰ ਇੰਨਾ ਕੁਝ ਹੁੰਦਾ ਗਾ, ਕੀ ਇਹ ਵੀ ਕਾਰਨ ਹੈਗਾ?
ਨਹੀਂ, ਇਹ 'ਚ ਸੱਚਾਈ ਹੈ ਕਿ ਕਿਉਂਕਿ ਜਿਵੇਂ 1.5 ਲੱਖ ਦਾ ਕੇਡਰ ਹੈ ਤੇ ਇੰਡੀਵਿਜੂਅਲੀ ਤੁਸੀਂ ਹਰ ਇੱਕ ਨੂੰ ਸੈਟੀਸਫਾਈ ਨਹੀਂ ਕਰ ਸਕਦੇ। ਮੇਰਾ ਜਿਹੜੀ ਅਪਰੋਚ ਸੀ ਬੜੀ ਡਿਫਰੈਂਟ ਸੀ। ਐਜੂਕੇਸ਼ਨ ਡਿਪਾਰਟਮੈਂਟ 'ਚ ਬੜੇ ਨਵੀਆਂ ਪੈੜਾਂ ਜਿਹੜੀਆਂ ਐਜੂਕੇਸ਼ਨ ਡਿਪਾਰਟਮੈਂਟ 'ਚ ਪਾਈਆਂ, ਬੜੇ ਸਿਸਟਮ ਜਿਹੜੇ ਗੁੰਝਲਦਾਰ ਸੀ ਸਟ੍ਰੀਮਲਾਈਨ ਕੀਤੇ, ਟਰਾਂਸਪੇਰੈਂਸੀ ਬਹੁਤ ਵੱਡੇ ਹੱਦ ਤੱਕ ਲਿਆਂਦੀ। ਲੇਕਿਨ ਫਿਰ ਵੀ ਹੈ ਕਿ ਤੁਹਾਡੇ 20-25 ਹਜ਼ਾਰ ਬੰਦਾ ਜਿਹੜਾ ਹੈਗਾ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ, ਪੁਰਾਣੇ ਸਮੇਂ ਦਾ ਯੂਪੀਏ ਦੀ ਸਰਕਾਰ ਦਾ ਭਰਤੀ ਕੀਤਾ ਹੋਇਆ ਕੰਟਰੈਕਟ ਦੇ ਉੱਤੇ, ਦੂਜੇ ਦੇ ਉੱਤੇ, ਜਿਹਦੀ ਇਮੀਡੀਏਟਲੀ ਖਾਹਿਸ਼ ਹੁੰਦੀ ਹੈ ਕਿ ਜਿਵੇਂ ਮਰਜ਼ੀ ਹੋਵੇ ਸਾਨੂੰ ਮਿਨਿਸਟਰ ਰੈਗੂਲਰਾਈਜ਼ ਕਰ ਦੇਵੇ, ਜਿਹੜਾ ਕਿ ਇਕੱਲਾ ਮਿਨਿਸਟਰ ਦੇ ਹੱਥ ਵੱਸ ਨਹੀਂ ਹੁੰਦਾ। ਫਾਈਨੈਂਸਸ ਜਿਹੜੇ ਸਟੇਟ ਦੇ, ਹਾਲਾਂਕਿ ਗਵਰਨਮੈਂਟ ਨੇ ਤਾਂ ਐਕਟ ਬਣਾ ਕੇ ਫੈਸਲਾ ਵੀ ਲੈ ਲਿਆ ਸੀ, ਬਿਲਕੁਲ ਇੰਪਲੀਮੈਂਟੇਸ਼ਨ ਦੀ ਸਟੇਜ ਦੇ ਉੱਤੇ ਜਿਹੜਾ ਉਹ ਚੀਜ਼ ਨੂੰ ਅਸੀਂ ਛੱਡ ਕੇ ਗਏ ਸੀ। ਲੇਕਿਨ ਇਹ ਚੀਜ਼ਾਂ ਹੁੰਦੀਆਂ ਕਿ ਇੰਪਲਾਈ ਦੀ ਇੱਛਾ ਹੁੰਦੀ ਹੈ 24 ਘੰਟੇ ਕਿ ਹਰ ਕੰਮ ਜਿਹੜਾ ਸਾਡਾ ਸਰਕਾਰ ਜਿਹੜੀ ਹੈਗੀ ਹੈ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਹੋਵੇ, ਉਹਦਾ ਲੋਕਾਂ ਦੇ ਵਿੱਚ ਹੁੰਦਾ ਹੀ ਹੈ, ਐਡਾ ਵੱਡਾ ਕੇਡਰ ਹੈ ਤੇ ਨਿਰਾਸ਼ਤਾ ਜਾਂਦੀ ਹੈ। ਪਰ ਬਾਕੀ ਵੀ ਗੱਲਾਂ ਹੋਰ ਵੀ ਹੋ ਜਾਂਦੀਆਂ। ਮਿਨਿਸਟਰ ਸਾਰਿਆਂ ਤੇ ਬਰਡਨ ਡਬਲ ਹੁੰਦਾ, ਪਾਰਟੀ ਦਾ ਵੀ ਹੁੰਦਾ, ਸਰਕਾਰ ਦਾ ਵੀ ਹੁੰਦਾ, ਹਲਕੇ ਦਾ ਵੀ ਹੁੰਦਾ। ਇਸ ਕਰਕੇ ਕੋਈ ਨਵੀਂ ਗੱਲ ਨਹੀਂ ਹੈ, ਟਾਰਗੇਟ ਵੀ ਮਿਨਿਸਟਰ ਹੀ ਹੁੰਦਾ ਜਾਂ।
ਆਮ ਆਦਮੀ ਪਾਰਟੀ ਦਾ ਬੜਾ ਬੁਰਾ ਹਾਲ ਹੋ ਗਿਆ ਪੰਜਾਬ 'ਚ। ਤੁਹਾਡੀ ਸੀਟ ਦੇ ਉੱਤੇ ਐਂ ਕਿਉਂ ਹੋਇਆ ਕਿ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਜਿੱਤ ਗਿਆ? ਬਹੁਤੀਆਂ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਾਰ ਗਏ, ਜੋ ਉਹਨਾਂ ਦੀਆਂ ਉਮੀਦਾਂ ਸੀ ਉਹ ਤੋਂ ਬਿਲਕੁਲ ਉਲਟ ਰਿਜ਼ਲਟ ਆਏ ਨੇ। ਤਾਂ ਤੁਹਾਡੀ ਸੀਟ ਤੇ ਇਹੋ ਜਿਹਾ ਕੀ ਹੋ ਗਿਆ ਕਿ ਆਮ ਆਦਮੀ ਨੂੰ ਵੋਟਾਂ ਦੇਤੀਆਂ?
ਇੱਕ ਪਾਰਟਿਕੂਲਰ ਬੈਲਟ 'ਚ ਤੁਸੀਂ ਦੇਖੋਗੇ ਨਾ, ਸਾਡੇ ਨਾਲ ਦੀ ਖਰੜ ਜਿਹੜੀ ਹੈਗੀ ਹੈ, ਜਿਹੜੀ ਖਰੜ ਸੀਟ ਆ, ਉੱਥੇ ਵੀ ਹੋ ਗਿਆ। ਦੂਜੇ ਪਾਸੇ ਵੀ ਜਿਹੜੀ ਬਿਲਕੁਲ ਮੇਰੇ ਨਾਲ ਗੜ੍ਹਸ਼ੰਕਰ ਹੈ, ਦੋਨੇ ਕੁਛ ਏਰੀਆ ਦੇ ਵਿੱਚ, ਪਾਰਟਿਕੂਲਰ ਏਰੀਆ ਦੇ ਵਿੱਚ ਸਾਰੇ ਹੀ ਜਿਹੜਾ ਉਸ ਚੀਜ਼ ਦਾ ਇਫੈਕਟ ਜਿਹੜਾ ਹੋਇਆ। ਔਰ ਮੈਂ ਸਮਝਦਾ ਕਿ ਕੋਈ ਗੱਲ ਨਹੀਂ, ਜਿਹੜੀ ਸਾਡੀ ਪਰਸੈਂਟੇਜ ਹੈ ਅਕਾਲੀ ਦਲ ਦੇ ਵੋਟ ਸ਼ੇਅਰ ਦੀ, ਉਹ ਹਾਲੇ ਵੀ ਬਹੁਤ ਅੱਛੀ ਹੈ। ਆਪ ਨਾਲੋਂ ਜਿਹੜੀ ਵੋਟ ਪਰਸੈਂਟੇਜ ਹੈ ਸ਼੍ਰੋਮਣੀ ਅਕਾਲੀ ਦਲ ਦੀ ਹੁਣ ਵੀ ਵੱਧ ਹੈ। ਇਹ ਗੱਲ ਹੈ ਵੱਖਰੀ ਹੈ ਕਿ ਕਈ ਵਾਰੀ ਘੱਟ ਪਰਸੈਂਟੇਜ ਨਾਲ ਵੀ ਸੀਟਾਂ ਵੱਧ ਆ ਜਾਂਦੀਆਂ, ਥੋੜ੍ਹੇ ਮਾਰਜਨ 'ਤੇ ਕੋਈ ਸੀਟ ਜਿੱਤ ਜਾਂਦੀ, ਕੋਈ ਵੱਡੇ ਮਾਰਜਨ ਦੇ ਉੱਤੇ ਜਿੱਤ ਜਾਂਦੀ। ਲੇਕਿਨ ਇਸ ਗੱਲ ਦੀ ਸਾਨੂੰ ਜਿਹੜੀ ਸੰਤੁਸ਼ਟੀ ਹੈ, ਕਿਉਂਕਿ ਚਲੋ ਪਾਰਟ ਆਫ ਸਿਸਟਮ ਹੈ, ਡੈਮੋਕ੍ਰੇਸੀ ਦੀ ਬਿਊਟੀ ਹੈ। ਪੰਜਾਬ ਨੂੰ ਇਸ ਗੱਲ ਦਾ ਕ੍ਰੈਡਿਟ ਜਾਂਦਾ ਹੈ ਕਿ ਜਨਤਾ ਬੜੇ ਅੱਛੇ ਤਰੀਕੇ ਦੇ ਨਾਲ ਵੋਟ ਕਰਦੀ ਹੈ, ਪਰਸੈਂਟੇਜ ਹਾਈ ਹੁੰਦੀ ਹੈ। ਇਸ ਗੱਲ ਦਾ ਵੀ ਸਾਨੂੰ ਮਾਣ ਜਾਂਦਾ ਕਿ ਸ਼ਾਂਤਮਈ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਲੋਕੀ ਜਿਹੜੇ ਆ ਵੋਟ ਪਾਉਂਦੇ ਆ, ਸ਼ਾਂਤਮਈ ਤਰੀਕੇ ਦੇ ਨਾਲ ਫੈਸਲੇ ਹੁੰਦੇ ਆ, ਸਰਕਾਰਾਂ ਬਦਲਦੀਆਂ ਵੀ ਹੈ। ਪਰ ਇਹ ਹੈ ਕਿ ਹੁਣ ਮੈਂ ਸਮਝਦਾ ਕਿ ਬੜੇ ਵੱਡੇ ਚੈਲੰਜ ਨਵੀਂ ਸਰਕਾਰ ਦੇ ਵਾਸਤੇ ਆਏ, ਕਿਉਂਕਿ ਅੱਜ ਕੱਲ੍ਹ ਰਿਵਾਜ ਪੈ ਗਿਆ ਕਿ ਇਲੈਕਸ਼ਨ ਜਿੱਤਣ ਵਾਸਤੇ ਤੁਸੀਂ ਕੁਛ ਵੀ ਕਹਿ ਦਿਓ। ਜਿੱਦਾਂ ਆਮ ਆਦਮੀ ਪਾਰਟੀ ਨੇ ਵੀ ਲੋਕਾਂ ਨੂੰ ਬਹੁਤ ਹੱਦ ਤੱਕ ਗੁੰਮਰਾਹ ਕੀਤਾ, ਜਦੋਂ ਕਿ ਦਿੱਲੀ ਦੇ ਵਿੱਚ ਉਹਨਾਂ ਦੀ ਸਰਕਾਰ ਬਣ ਰਹੀ ਹੈ, ਬਹੁਤ ਪੂਰ ਪਰਫਾਰਮੈਂਸ ਹੈ।
ਤੁਹਾਨੂੰ ਲੱਗਦਾ ਇੱਕ ਘਰ 'ਚ ਇੱਕ ਨੌਕਰੀ ਮਿਲ ਜੂ?
ਹੁਣ ਦਿੱਲੀ ਦੇ ਵਿੱਚ ਜੋ ਹਸ਼ਰ ਹੋਏਗਾ 5 ਸਾਲ ਪੂਰੇ ਕਰਨ ਤੇ ਕੇਜਰੀਵਾਲ ਸਰਕਾਰ ਦਾ, ਉਹ ਸਾਰੇ ਦੇਸ਼ ਦੇ ਲੋਕਾਂ ਨੂੰ ਪਤਾ। ਪਰ ਇੰਨਾ ਜਿਹੜੀ ਲੋਕਾਂ ਨੂੰ, ਖਾਸ ਕਰਕੇ ਯੂਥ ਵਰਗ ਨੂੰ, ਉਹਨੂੰ ਮਿਸਗਾਈਡ ਕਰਨਾ, ਇਹ ਕਾਂਗਰਸ ਨੂੰ ਵੀ ਹੁਣ ਭੁਗਤਣਾ ਪੈਣਾ ਤੇ ਆਮ ਆਦਮੀ ਪਾਰਟੀ ਨੂੰ।
ਤੁਹਾਨੂੰ ਲੱਗਦਾ ਜਿਹੜੇ ਕਾਂਗਰਸ ਨੇ ਵਾਅਦੇ ਕੀਤੇ ਨੇ, ਇੱਕ ਘਰ 'ਚ ਇੱਕ ਨੌਕਰੀ, ਕਿਸਾਨਾਂ ਦੀ ਕਰਜ਼ ਮੁਕਤੀ ਦੀ ਗੱਲ, ਨਸ਼ਾ 4 ਹਫ਼ਤਿਆਂ 'ਚ ਖਤਮ ਕਰਨ ਦੀ ਗੱਲ, ਤੁਹਾਨੂੰ ਲੱਗਦਾ ਇਹ ਹੋ ਜਾਊਗਾ?
ਦੇਖੋ, ਮੈਂ ਅੱਜ ਕੁਛ ਨਾ ਕਵਾਂ ਤੇ ਚੰਗੀ ਗੱਲ ਹੈ, ਹਾਲੇ ਸਰਕਾਰ ਨੇ ਸਹੁੰ ਨਹੀਂ ਚੱਕੀ, ਉਹਨਾਂ ਨੂੰ ਕਰਕੇ ਦਿਖਾਉਣਾ ਚਾਹੀਦਾ। ਮੈਂ ਤਾਂ ਜਿਹੜੀਆਂ ਸਾਡੀਆਂ ਸ਼ੁਭ ਕਾਮਨਾਵਾਂ ਉਹਨਾਂ ਵਾਸਤੇ, ਕਿ ਇਹ ਜਿਹੜੀ ਕੀਤਾ ਵੀ 4 ਹਫ਼ਤੇ 'ਚ ਨਸ਼ਾ ਮੁਕਤੀ ਕਰ ਦਿਆਂਗੇ, ਜਿਹੜੀ ਹੈਗੀ ਆ ਨਸ਼ੇ ਦੀ ਸਮੱਸਿਆ ਉਸ ਲੈਵਲ ਦੀ ਪੰਜਾਬ ਦੇ ਵਿੱਚ ਪਹਿਲਾਂ ਵੀ ਨਹੀਂ। ਇਹ ਹੁਣ ਉਹ ਗੱਦੀ ਤੇ ਬੈਠ ਜਾਣਗੇ, ਉਹਨਾਂ ਨੂੰ ਪਤਾ ਲੱਗ ਜੂਗਾ। ਪਤਾ ਉਹਨਾਂ ਨੂੰ ਪਹਿਲਾਂ ਵੀ ਹੈ, ਇਸ ਕਰਕੇ ਉਹਨਾਂ ਨੇ ਮੁੱਦਾ ਬਣਾਉਣਾ ਸੀ। ਵਾਰ-ਵਾਰ ਇੱਕ ਝੂਠ ਨੂੰ ਬੋਲ-ਬੋਲ ਕੇ ਸੱਚ ਉਹਨਾਂ ਨੇ ਬਣਾਇਆ। ਮੁੱਦਾ ਪਹਿਲਾਂ ਵੀ ਨਹੀਂ ਸੀ ਇਸ ਲੈਵਲ ਦਾ। ਲੇਕਿਨ ਬਾਕੀ ਜਿਹੜੀ ਸਮੱਸਿਆ ਹੈ, ਜੈਨੂਅਨ ਸਮੱਸਿਆ ਹੈ ਅਨਇੰਪਲੋਇਮੈਂਟ, ਉਹਦੇ ਤੇ ਦੇਖਦੇ ਹਾਂ ਵੀ ਹੁਣ ਇਹਨਾਂ ਦੀ ਪਹੁੰਚ ਕੀ ਹੁੰਦੀ ਹੈ। ਜਿਹੜਾ ਪਹਿਲਾਂ ਵੀ ਐਕਟ ਵਿਧਾਨ ਸਭਾ ਦਾ ਪਾਸ ਕਰਕੇ ਅਸੀਂ ਗਏ ਹਾਂ, ਜਿਹੜਾ ਰੈਗੂਲਰ ਕਰਨ ਦਾ ਸਰਕਾਰ ਦੇ 30,000 ਤੋਂ ਵੱਧ ਮੁਲਾਜ਼ਮਾਂ ਨੂੰ, ਉਹਦਾ ਵੀ ਦੇਖਦੇ ਹਾਂ ਹੁਣ ਵੀ ਕਿੰਨਾ ਕੁ EMPLOYEES ਦਾ ਹਿੱਤ ਜਿਹੜੀ ਹੈਗੀ ਹੈ।
Cheema ਸਾਹਿਬ, ਇੱਕ ਜਿਹੜੇ ਇਲਜ਼ਾਮ ਲੱਗਦੇ ਸੀ, ਤੁਹਾਨੂੰ ਲੱਗਦਾ ਜਿਹੜਾ ਇਹ ਮਾਫੀਆ ਦੀ ਗੱਲ ਚੱਲਦੀ ਸੀ, ਨਸ਼ਾ ਮਾਫੀਆ, ਰੇਤ ਮਾਫੀਆ, ਬਜਰੀ ਮਾਫੀਆ, ਕੇਬਲ ਮਾਫੀਆ, ਟਰਾਂਸਪੋਰਟ ਮਾਫੀਆ, ਇਹਨੇ ਜ਼ਿਆਦਾ ਨੁਕਸਾਨ ਕੀਤਾ ਗਾ ਅਕਾਲੀ ਦਲ ਦੀ ਹਾਰ 'ਚ, ਇਹ ਵੀ ਚੀਜ਼ਾਂ ਕਾਰਨ ਬਣੀਆਂ ਨੇ, ਤੁਹਾਨੂੰ ਲੱਗਦਾ? ਕਿਉਂਕਿ ਇਹਦੇ ਬਹੁਤ ਵੱਡੇ ਪੱਧਰ ਤੇ ਤੁਹਾਡੇ ਤੇ ਐਲੀਗੇਸ਼ਨ ਲੱਗ ਰਹੇ ਸੀ।
ਦੇਖੋ, ਪਬਲਿਕ 'ਚ ਤਾਂ ਇਹ ਇਸ਼ੂ ਡਿਬੇਟ ਹੋ ਗਿਆ, ਠੀਕ ਹੈ। ਹੁਣ ਉਹ ਸਰਕਾਰ 'ਚ ਨੇ ਉਹਨਾਂ ਨੂੰ ਕੱਢਣਾ ਚਾਹੀਦਾ। ਮੈਂ ਤਾਂ ਉਹਨਾਂ ਨੂੰ ਓਪਨਲੀ ਚੈਲੰਜ ਕਰਦਾ ਵੀ ਜੇ ਕਿਤੇ ਹੈ ਸੀ ਕੋਈ ਤਾਂ ਕੱਢ ਕੇ ਦਿਖਾਓ। ਹੁਣ ਪਤਾ ਲੱਗੇ ਨਾ ਵੀ ਤੁਸੀਂ ਸੱਚ ਬੋਲਿਆ। ਜਨਤਾ ਨੂੰ ਹੁਣ ਸੱਚਾਈ ਸਾਹਮਣੇ ਆਉਣੀ ਚਾਹੀਦੀ। ਜਿੱਥੇ ਵੀ ਕੋਈ ਕਮੀ ਹੈਗੀ ਹੈ, ਜਿਹੜੀ ਉਹਨਾਂ ਨੇ ਇਲੈਕਸ਼ਨ ਦੇ ਵਿੱਚ ਕਿਹਾ ਕਿ ਸਰਕਾਰ ਦੇ ਵਿੱਚ ਇਹ ਕਮੀ ਹੈ, ਆਪੋਜੀਸ਼ਨ 'ਚ ਤਾਂ ਠੀਕ ਹੈ, ਉਹ ਐਲੀਗੇਸ਼ਨ ਹੀ ਲਾ ਸਕਦੇ ਸੀ, ਪਰ ਹੁਣ ਤਾਂ ਉਹਨਾਂ ਕੋਲ ਸਰਕਾਰ ਆ ਗਈ, ਫਿਰ ਕੱਢ ਕੇ ਦਿਖਾਉਣ, ਪਤਾ ਲੱਗੇ ਵੀ ਕੀ ਹੈ, ਨਸ਼ੇ ਦੇ ਪਿੱਛੇ ਕੌਣ ਹੈ, ਦੂਜੇ ਦੇ ਪਿੱਛੇ ਕੌਣ ਹੈ। ਇਸ ਤੋਂ ਓਪਨਲੀ ਚੈਲੰਜ ਕਰਦੇ ਵੀ ਜੇ ਕੋਈ ਸੱਚੀ ਗੱਲ ਹੈਗੀ ਹੈ, ਕਿਤੇ ਵੀ ਕੋਈ ਲੱਗਦਾ ਕੋਈ ਇਨਵੋਲਵਡ ਸੀਗਾ, ਚਾਹੇ ਕੋਈ ਮਿਨਿਸਟਰ ਸੀ, ਚਾਹੇ ਕੋਈ ਐਮਐਲਏ ਸੀ ਜਾਂ ਕੋਈ ਵੀ ਸਾਡੀ ਪਾਰਟੀ ਦਾ ਲੀਡਰ ਸੀ, ਤੇ ਸਾਡੇ ਤਾਂ ਓਪਨ ਚੈਲੰਜ ਹੈ ਕਿ ਉਹਨੂੰ ਕੱਢ ਕੇ ਦਿਖਾਓ।
ਤੁਹਾਨੂੰ ਲੱਗਦਾ ਡੇਰੇ ਤੋਂ ਜਿਹੜੀ ਸਪੋਰਟ ਲਈ ਐਂਡ ਵਾਲੇ ਦਿਨ 'ਚ ਅਕਾਲੀ ਦਲ ਨੇ, ਐਂਡ ਵਾਲੇ ਦਿਨਾਂ ਦੇ ਅੰਦਰ, ਉਹਨੇ ਵੀ ਨੁਕਸਾਨ ਪਹੁੰਚਾਇਆ ਹੈਗਾ, ਕਿਉਂਕਿ ਸਿੱਖ ਵੋਟਰ ਅਕਾਲੀ ਦਲ ਤੋਂ ਦੂਰ ਚਲਾ ਗਿਆ?
ਦੇਖੋ, ਹੁਣ ਮੈਂ ਉਹਦੇ ਤੇ ਹਾਲੇ ਕਮੈਂਟ ਨਹੀਂ ਕਰਦਾ ਚੰਗਾ ਲੱਗਦਾ, ਕਿਉਂਕਿ ਐਸਜੀਪੀਸੀ ਦੀ ਕਮੇਟੀ ਨੇ ਰਿਪੋਰਟ ਦਿੱਤੀ ਹੈ, ਜਥੇਦਾਰ ਸਾਹਿਬ ਨੇ ਅਨਾਉਂਸ ਕੀਤਾ ਕਿ ਉਹ ਮੀਟਿੰਗ ਕਰਕੇ ਉਹ 'ਤੇ ਫੈਸਲਾ ਕਰੇ। ਜਦੋਂ ਸਾਡੀ ਸਰਵਉੱਚ ਜਿਹੜੀ ਅਦਾਲਤ ਹੈ ਉਹ ਮਾਮਲੇ ਤੇ ਉੱਤੇ ਨਜ਼ਰ ਰੱਖਦੀ ਹੈ, ਤੇ ਮੇਰਾ ਉਹਦੇ ਤੇ ਹਾਲੇ ਕਮੈਂਟ ਕਰਨਾ ਨਹੀਂ ਬਣਦਾ।
ਤੁਹਾਨੂੰ ਲੱਗਦਾ ਕਿ ਕਿਉਂਕਿ ਲੋਕ ਉਮੀਦ ਕਰਦੇ ਨੇ ਕਿ ਅਕਾਲੀ ਦਲ ਪੰਥਕ ਪਾਰਟੀ ਹੈ, ਡੇਰੇ ਨਾਲ ਇਹਨਾਂ ਦਾ ਰਿਸ਼ਤਾ ਨਹੀਂ ਹੋਣਾ ਚਾਹੀਦਾ, ਹਾਲਾਂਕਿ ਆਪਣੀ ਆਪਣੀ ਸਭ ਦੀ ਸਮਝ ਆ ਗਈ, ਵਾਰ-ਵਾਰ ਇਹ ਗੱਲ ਕਹੀ ਜਾਂਦੇ ਆ ਕਿ ਸਿੱਖਾਂ ਦਾ ਕਿਉਂਕਿ ਕੰਟਰਡਿਕਸ਼ਨ ਆ, 2007 'ਚ ਹੁਕਮਨਾਮਾ ਆਇਆ ਸੀ, ਤੁਹਾਨੂੰ ਲੱਗਦਾ ਨਹੀਂ ਜੇ ਨਾ ਇਸ ਤਰ੍ਹਾਂ ਦਾ ਫੈਸਲਾ ਲੈਂਦੇ ਸਪੋਰਟ, ਹਾਲਾਂਕਿ ਬਾਦਲ ਸਾਹਿਬ ਨੇ ਕਿਹਾ ਅਸੀਂ ਲਈ ਨਹੀਂ, ਉਹਨਾਂ ਨੇ ਦਿੱਤੀ ਹੈ, ਜੇ ਇਹ ਨਾ ਹੁੰਦਾ ਤੇ ਵਧੀਆ ਹੁੰਦਾ?
ਦੇਖੋ, ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਇਤਿਹਾਸ ਹੈ ਬਹੁਤ ਵੱਡਾ। ਪਾਰਟੀ ਹੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਣੀ ਸੀ, ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚੋਂ ਜਿਹੜੀ ਹੈ ਪਾਰਟੀ ਪੈਦਾ ਹੋਈ। ਕੁਰਬਾਨੀਆਂ ਦੇ ਕੇ ਸਾਡੇ ਬਜ਼ੁਰਗਾਂ ਨੇ, ਸ਼ਹੀਦੀਆਂ ਦੇ ਕੇ, ਤੇ ਫਿਰ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ, ਜਿਹਦਾ ਮਕਸਦ ਹੀ ਜਿਹੜਾ ਸਿੱਖ ਗੁਰਧਾਮਾਂ ਦਾ ਜਿਹੜੀ ਸੇਵਾ ਸੰਭਾਲ ਕਰਨੀ ਔਰ ਸਿੱਖ ਸੰਸਥਾਵਾਂ ਜਿਹੜੀ ਸਭ ਤੋਂ ਉੱਚੀ ਜਿਹੜੀ ਸੰਸਥਾ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਹੈ, ਉਹਦੀ ਮਾਨ ਮਰਿਆਦਾ ਨੂੰ ਕਾਇਮ ਰੱਖਣਾ, ਗੁਰਮਰਿਆਦਾ ਦੇ ਮੁਤਾਬਕ ਸਿੱਖ ਰਹਿਤ ਮਰਿਆਦਾ ਨੂੰ ਲਾਗੂ ਕਰਨਾ। ਇਸੇ ਵਿੱਚੋਂ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦਾ ਜਨਮ ਹੋਇਆ ਸੀ। ਸ਼੍ਰੋਮਣੀ ਕਮੇਟੀ ਮਹੀਨਾ ਪਹਿਲਾਂ ਬਣੀ ਸੀ, ਸ਼੍ਰੋਮਣੀ ਅਕਾਲੀ ਦਲ ਇਸ ਤੋਂ ਇੱਕ ਮਹੀਨਾ ਬਾਅਦ ਚ ਬਣਿਆ।
ਇਸ ਕਰਕੇ ਸ਼ੁਰੂ ਤੋਂ ਹੀ ਸਾਡੀਆਂ ਪੰਥਕ ਰਵਾਇਤਾਂ ਰਹੀਆਂ ਕਿ ਅਸੀਂ ਹਮੇਸ਼ਾ ਹੀ ਕੋਈ ਵੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੋਇਆ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਸਿਰ ਮੱਥੇ ਪ੍ਰਵਾਨ ਕੀਤਾ, ਉਹਦੇ ਅੱਗੇ ਸੀਸ ਝੁਕਾਇਆ। ਜੇ ਕਿਤੇ ਵੀ ਕੋਈ ਇਤਿਹਾਸ ਦੇ ਵਿੱਚ ਗਲਤੀ ਹੋਈ ਹੈ ਕਿਸੇ ਵੇਲੇ ਕਿਸੇ ਲੀਡਰ ਤੋਂ, ਤੇ ਉਹ ਜਾ ਕੇ ਨਤਮਸਤਕ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਇਆ।
ਮਲੂਕਾ ਸਾਹਿਬ ਨੇ ਦੋ ਗਲਤੀਆਂ ਕੀਤੀਆਂ, ਇੱਕ ਗਲਤੀ ਪਹਿਲਾਂ ਅਰਦਾਸ ਵਾਲੀ ਕੀਤੀ, ਫਿਰ ਦੂਜੀ ਕਰਤੀ, ਤੇ ਮਲੂਕਾ ਸਾਹਿਬ ਖੁਦ ਚੋਣ ਵੀ ਹਾਰ ਗਏ। ਜਿਹੜੇ ਜਿਹੜੇ ਬੰਦੇ ਉੱਥੇ ਡੇਰੇ ਤੇ ਸਪੋਰਟ ਲੈਣ ਗਏ ਸੀ, ਮਲੂਕਾ ਗਏ, ਜੀਤ ਮਹਿੰਦਰ ਸਿੱਧੂ ਗਏ, ਜਨਮੇਜਾ ਸੇਖੋਂ ਗਏ, ਜਿਹੜੇ ਜਿਹੜੇ ਬਿਲਕੁਲ ਸਟੇਜ ਤੇ ਦਿਖਦੇ ਸੀ, ਜਿਨ੍ਹਾਂ ਨੂੰ ਸਜ਼ਾ ਵੀ ਲੱਗਣੀ ਹੈ, ਜਿਨ੍ਹਾਂ ਨੂੰ ਅਕਾਲ ਤਖਤ ਸਾਹਿਬ ਕਹਿ ਰਿਹਾ, ਉਹ ਸਾਰੀ ਚੋਣ ਹਾਰ ਗਏ।
ਨਹੀਂ, ਮੈਂ ਕਿਹਾ ਕਿ ਜੇ ਕੋਈ ਗਿਆ ਵੀ ਹੈ ਕਿਤੇ ਪਹਿਲਾਂ ਤਾਂ ਉਹਨੇ ਜਾ ਕੇ ਅਕਾਲ ਤਖਤ ਸਾਹਿਬ ਦੇ ਨਤਮਸਤਕ ਵੀ ਹੋਇਆ, ਔਰ ਜੋ ਸਾਡੀ ਰਵਾਇਤ ਹੈ ਪੰਥ ਦੀ, ਤੇ ਉਹਨਾਂ ਨੇ ਉਹਦੇ ਮੁਤਾਬਕ ਸਜ਼ਾ ਪ੍ਰਵਾਨ ਕਰਕੇ, ਤਨਖਾਹ ਲਗਵਾ ਕੇ ਤੇ ਅਰਦਾਸ ਕਰਵਾ ਕੇ ਉੱਥੋਂ ਬਕਾਇਦਾ ਮਾਫੀ ਵੀ ਲਈ। ਔਰ ਇਹ ਸਾਡੀ ਰਵਾਇਤ ਵੀ ਹੈ ਕਿ ਜਦੋਂ ਤਖਤ ਤੋਂ ਕਿਸੇ ਨੂੰ ਮਾਫ ਕਰ ਦਿੱਤਾ ਜਾਂਦਾ ਤਾਂ ਉਸ ਤੋਂ ਬਾਅਦ ਉਹ ਇਸ਼ੂ ਜਿਹੜਾ ਉਹ ਖਤਮ ਹੋ ਜਾਂਦਾ। ਇਸ ਕਰਕੇ ਮੈਂ ਅੱਜ ਵੀ ਇਹੀ ਕਹਿੰਦਾ ਕਿ ਸਾਡਾ ਦ੍ਰਿੜ ਵਿਸ਼ਵਾਸ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਸੰਸਥਾ ਜਿਹੜੀ ਗੁਰੂ ਹਰਗੋਬਿੰਦ ਸਾਹਿਬ ਨੇ ਕਾਇਮ ਕੀਤੀ ਹੈ, ਉਹਦੀ ਮਾਨ ਮਰਿਆਦਾ ਕਾਇਮ ਰਵੇ, ਇਹਦੇ ਵਾਸਤੇ ਸ਼੍ਰੋਮਣੀ ਅਕਾਲੀ ਦਲ ਅੱਜ ਵੀ ਉਸੇ ਤਰ੍ਹਾਂ ਆਪਣੇ ਜਿਹੜੀ ਹੈਗੀ ਹੈ ਜੋ ਅਸੂਲਾਂ ਦੇ ਮੁਤਾਬਕ ਜੋ ਸਾਨੂੰ ਸਿੱਖਿਆ ਸਾਡੇ ਗੁਰੂ ਸਾਹਿਬਾਨ ਦੀ, ਸਾਡੇ ਬਜ਼ੁਰਗਾਂ ਦੀ, ਉਹਦੇ ਮੁਤਾਬਕ ਅੱਜ ਵੀ ਅਸੀਂ ਉਹਦੇ ਉੱਤੇ ਕਾਇਮ।
ਇੱਕ ਗੱਲ ਬੜੀ ਜ਼ੋਰ ਸ਼ੋਰ ਨਾਲ ਪੰਜਾਬ ਦੇ ਅੰਦਰ ਚਰਚਾ 'ਚ ਆ ਕਿ ਪੰਜਾਬ 'ਚ ਕਾਂਗਰਸ ਨਹੀਂ ਜਿੱਤੀ, ਕੈਪਟਨ ਜਿੱਤਿਆਗਾ, ਕੈਪਟਨ ਕਰਕੇ ਕਾਂਗਰਸ ਜਿੱਤੀ ਹੈ। ਦੂਜੀ ਗੱਲ ਕਹੀ ਜਾ ਰਹੀ ਹੈ ਕਿ ਪੰਜਾਬ 'ਚ ਅਕਾਲੀ ਦਲ ਨਹੀਂ ਹਾਰਿਆ, ਬਾਦਲ ਪਰਿਵਾਰ ਹਾਰਿਆਗਾ।
ਦੇਖੋ, ਬੇਸਿਕਲੀ ਜੇ ਮੈਂ ਸਾਰੀ ਜਿੱਤ ਹਾਰ ਨੂੰ ਜੇ ਦੋ ਲਫ਼ਜ਼ਾਂ 'ਚ ਕਹਿਣਾ ਹੋਵੇ ਤੇ ਮੈਂ ਅੱਜ ਵੀ ਕਹਿ ਸਕਦਾ ਕਿ ਕੂੜ ਪ੍ਰਚਾਰ ਜਿੱਤਿਆ, ਠੀਕ ਹੈ। ਕਿਤੇ ਨਾ ਕਿਤੇ ਅਸੀਂ ਜਿਹੜੀ ਜੋ ਐਕਚੁਅਲ ਸਰਕਾਰ ਨੇ ਕੀਤਾ ਉਹਦੇ 'ਚ ਕਨਵੇ ਕਰਨ ਦੇ ਵਿੱਚ ਸਾਡੇ ਕੋਲੋਂ ਖਾਮੀ ਰਹੀ ਹੈ। ਬਾਕੀ ਹੁਣ ਜਨਤਾ ਨੇ ਫੈਸਲਾ ਦੇ ਦਿੱਤਾ, ਅਸੀਂ ਉਹਨਾਂ ਗੱਲਾਂ 'ਚ ਨਹੀਂ ਕਹਿੰਦੇ ਕਿ ਆਹ ਗਲਤ ਹੋ ਗਿਆ, ਇਹ ਠੀਕ ਹੋ ਗਿਆ। ਜੋ ਜਨਤਾ ਦਾ ਫੈਸਲਾ, ਜਨਤਾ ਸੁਪਰੀਮ ਹੈ ਡੈਮੋਕ੍ਰੇਸੀ ਦੇ ਵਿੱਚ। ਇਹੀ ਮਰਿਆਦਾ ਹੈਗੀ ਹੈ ਕਿ ਅਸੀਂ ਸਿਰ ਮੱਥੇ ਪ੍ਰਵਾਨ ਕਰਕੇ, ਖਿੜੇ ਮੱਥੇ ਪ੍ਰਵਾਨ ਕਰਕੇ ਜਨਤਾ ਨੂੰ ਇਹੀ ਅਸ਼ੋਰ ਕਰਦੇ ਹਾਂ ਕਿ ਜੋ ਸਾਡੀ ਹੁਣ ਡਿਊਟੀ ਬਣਦੀ ਹੈ ਫਿਰ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨੀ, ਉਹਨਾਂ ਦੇ ਪਹਿਰੇਦਾਰੀ ਕਰਨੀ, ਅਸੀਂ ਆਪਣੀ ਜਨਤਾ ਦੇ ਵਿੱਚ ਘੁੰਮ ਕੇ ਉਹ ਕਰਾਂਗੇ। ਜੇ ਕੋਈ ਸਾਡੀ ਕਮਜ਼ੋਰੀ ਲੱਗੀ, ਮੀਟਿੰਗਾਂ ਹੋਣਗੀਆਂ, ਉਹਦੇ 'ਚ ਸਾਰੀ ਗੱਲ ਦੀ ਸਮੀਖਿਆ ਕਰਾਂਗੇ, ਕਮਜ਼ੋਰੀ ਲੱਗੀ ਉਹਨੂੰ ਦੂਰ ਕਰਾਂਗੇ, ਅੱਗੇ ਨਾਲੋਂ ਵੱਡੀ ਸ਼ਕਤੀ ਦੇ ਨਾਲ ਫਿਰ ਆਵਾਂਗੇ, ਫਿਰ ਜਨਤਾ ਦੀ ਸੇਵਾ ਕਰਾਂਗੇ।
ਤੁਸੀਂ ਕਿਹਾ ਕਿ ਮੈਸੇਜ ਕਨਵੇ ਨਹੀਂ ਹੋਇਆ ਤੁਹਾਡੇ ਤੋਂ, ਕੀ ਲੱਗਦਾ ਸੀ ਜਾਂ ਦੋ ਤਿੰਨ ਗੱਲਾਂ Cheema ਸਾਹਿਬ ਮੇਨ ਮੇਨ ਕੀ ਲੱਗਦੀਆਂ ਜਿਨ੍ਹਾਂ ਕਰਕੇ ਤੁਹਾਨੂੰ ਲੱਗਦਾ ਹਾਰ ਹੋਈ ਹੈਗੀ? ਦੋ ਤਿੰਨ ਮੇਨ ਗੱਲਾਂ ਕੀ ਨੇ?
ਨਹੀਂ, ਜਿਹੜੇ ਕੁਝ ਇਸ਼ੂ ਜਿਹੜੇ ਆ ਇਹ ਨਜਾਇਜ਼ ਖੜੇ ਹੋਏ ਪੰਜਾਬ ਦੇ ਵਿੱਚ, ਜਿਵੇਂ ਨਸ਼ਿਆਂ ਦਾ ਇਸ਼ੂ ਸੀ, ਜਿਸ ਤਰੀਕੇ ਬਲੇਮ ਗੇਮ ਸ਼ੁਰੂ ਹੋਈ, ਇਨ ਸੱਚਾਈ ਹੈ ਕਿ ਮੀਡੀਆ ਨੂੰ ਵੀ ਪਤਾ ਹੈ ਕਿ ਜਿਸ ਤਰ੍ਹਾਂ ਇੱਥੇ ਲੇਬਲ ਕੀਤਾ ਜਾਂਦਾ ਉਸ ਤਰ੍ਹਾਂ ਦੀ ਸਮੱਸਿਆ ਨਹੀਂ ਹੈ। ਨਸ਼ਾ ਇੱਕ ਸਮੱਸਿਆ, ਬੜੀ ਗੰਭੀਰ ਸਮੱਸਿਆ, ਸਾਰੀ ਦੁਨੀਆ 'ਚ ਸਮੱਸਿਆ, ਪਰ ਇਹਨੂੰ ਜਿਸ ਤਰੀਕੇ ਪੇਸ਼ਕਾਰੀ ਪੰਜਾਬ ਦੇ ਵਿੱਚ ਦਿੱਤੀ ਜਾਂਦੀ ਹੈ ਉਸ ਤਰੀਕੇ ਜਿਹੜੀ ਹੈਗੀ ਹੈ ਇਹ ਸੱਚਾਈ ਨਹੀਂ ਸੀਗੀ। ਇਹ ਹੁਣ ਵੀ ਮੈਂ ਕਹਿੰਦਾ ਨਾ ਵੀ ਹੁਣ ਜੇ ਸਰਕਾਰ ਆ ਗਈ ਹੈ, ਇਸੇ ਕਰਕੇ ਮੈਂ ਚੈਲੰਜ ਕੀਤਾ ਕਿ ਹੁਣ ਕੱਢ ਕੇ ਦਿਖਾਓ ਕਿਹਦਾ ਫਾਲਟ ਸੀਗਾ, ਕੌਣ ਪਿੱਛੇ ਸੀਗਾ। ਜੇ ਤੁਹਾਨੂੰ ਲੱਗਦਾ ਹੁਣ ਅਸੀਂ ਰੋਕਦੇ ਨਹੀਂ, ਅਸੀਂ ਨਾਲ ਖੜਾਂਗੇ, ਤੁਸੀਂ ਇਹਨੂੰ ਕੱਢ ਕੇ ਦਿਖਾਓ। ਦੂਜੀ ਵੀ ਗੱਲ ਹੈ ਕਿ ਕੁਝ ਧਾਰਮਿਕ ਭਾਵਨਾਵਾਂ ਨੂੰ ਜਿਸ ਤਰੀਕੇ ਜਿਹੜਾ ਭੜਕਾਇਆ ਗਿਆ, ਉਹ ਵੀ ਆਪਣੇ ਆਪ ਦੇ ਵਿੱਚ ਜਿਹੜੀ ਹੈ ਇੱਕ ਬੜਾ ਨੌਨ ਇਸ਼ੂ ਨੂੰ ਇਸ਼ੂ ਬਣਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਲਗਾਤਾਰ ਹੁੰਦੀ ਰਹੀ। ਇਹ ਕੁਝ ਚੀਜ਼ਾਂ ਹੈਗੀਆਂ ਜਿਹਦੇ ਤੇ ਕਨਫਿਊਜ਼ਨ ਰਹੀ ਹੈ ਤੇ ਉਹ ਲੋਕਾਂ ਦੇ ਮਨ ਦੇ ਉੱਤੇ ਉਹਦਾ ਅਸਰ ਵੀ ਹੋਇਆ। ਪਰ ਕੋਈ ਗੱਲ ਨਹੀਂ, ਸੱਚਾਈ ਸੱਚਾਈ ਹੁੰਦੀ ਹੈ। ਸੱਚਾਈ ਅੱਜ ਵੀ ਸੱਚਾਈ ਹੈ, ਕੱਲ੍ਹ ਵੀ ਸੱਚਾਈ ਹੈ। ਕਿਸੇ ਵੇਲੇ ਅੱਜ ਨਹੀਂ ਸਮਝ ਲੱਗੀ ਤੇ ਕੱਲ੍ਹ ਨੂੰ ਜਨਤਾ ਫਿਰ ਸਮਝੇਗੀ ਤੇ ਉਹਦੇ ਮੁਤਾਬਕ ਫਿਰ ਆਪਣਾ ਅਗਲਾ ਫੈਸਲਾ ਦੇਗੀ।
ਧੰਨਵਾਦ Cheema ਸਾਹਿਬ। ਇਹ ਸਨ ਦਲਜੀਤ ਸਿੰਘ Cheema, ਪੰਜਾਬ ਦੇ ਫਾਰਮਰ ਐਜੂਕੇਸ਼ਨ minister, ਜਿਨ੍ਹਾਂ ਦਾ ਕਹਿਣਾ ਹੈਗਾ ਕਿ ਕੁਝ ਇਸ ਤਰ੍ਹਾਂ ਦੇ ਮੁੱਦੇ ਰਹੇ ਨੇ ਜਿਨ੍ਹਾਂ ਦੇ ਉੱਤੇ ਅਕਾਲੀ ਦਲ ਸ਼ਾਇਦ ਵਧੀਆ ਢੰਗ ਨਾਲ ਡਿਫੈਂਡ ਨਹੀਂ ਕਰ ਸਕਿਆ, ਲੋਕਾਂ ਤੱਕ ਮੈਸੇਜ ਕਨਵੇ ਨਹੀਂ ਕਰ ਸਕਿਆ। ਉਹਨਾਂ ਨੇ ਕਿਹਾ ਕਿ ਸਾਡੇ ਖਿਲਾਫ ਇਸ ਤਰ੍ਹਾਂ ਦਾ ਪ੍ਰਚਾਰ ਹੋਇਆ ਜਿਹਦੇ ਕਰਕੇ ਅਕਾਲੀ ਦਲ ਦੀ ਹਾਰ ਹੋਈ ਆ, ਔਰ ਉਹਨਾਂ ਦਾ ਕਹਿਣਾ ਕਿ ਹੁਣ ਉਹ ਕਾਂਗਰਸ ਸਰਕਾਰ ਦੀ ਪੂਰੀ ਹਮਾਇਤ ਕਰਨਗੇ। ਜਿਹੜੇ ਜਿਹੜੇ ਮੁੱਦਿਆਂ ਦੇ ਉੱਤੇ ਕਾਂਗਰਸ ਸਰਕਾਰ, ਕਾਂਗਰਸ ਪਾਰਟੀ ਕਹਿੰਦੀ ਸੀ ਕਿ ਇਹ ਮੁੱਦੇ ਪੰਜਾਬ ਦੇ ਵੱਡੇ ਮੁੱਦੇ ਨੇ, ਉਹਨਾਂ ਨੂੰ ਹੱਲ ਕਰਨ, ਅਸੀਂ ਉਹਨਾਂ ਦਾ ਸਾਥ ਦੇਵਾਂਗੇ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, ABP Sanjha, Chandigarh.